ਭਾਜੀ, ਇੱਥੇ ਚੱਕ ਹਕੀਮ ਕੋਲ ਖੜੇ ਸੀ ਅਸੀਂ ਤਾਂ ਬੱਸ ਵਾਲੇ ਨੇ ਆ ਕੇ ਸਾਈਡ ਤੇ ਬ੍ਰੇਕ ਲੱਗੀ ਹੈ, ਤਾਂ ਪਿੱਛੋਂ ਇਹ ਜਿਹੜੇ ਆ ਰਹੇ ਸੀਗੇ, ਇਹਨਾਂ ਨੂੰ ਮਤਲਬ ਅਨਕੌਂਸ਼ੀਅਸ ਸੀਗੇ।
ਬੋਲੀਓ, ਬੋਲੀਓ।
ਜਦੋਂ ਬ੍ਰੇਕ ਲਾਈ ਇਹਨਾਂ ਨੇ ਤਾਂ ਮੇਬੀ ਇਹਨਾਂ ਤੋਂ ਲੱਗੀ ਨਹੀਂ, ਤਾਂ ਗੱਡੀ ਸਿੱਧੀ ਪਿੱਛੋਂ ਆ ਕੇ ਹਿੱਟ ਹੋਈ ਨਾ। ਤਾਂ ਵਿੱਚ ਫੈਮਿਲੀ ਬੱਚੇ ਵੀ ਸੀਗੇ, ਛੋਟੇ ਦੋ ਬੱਚੇ ਆ ਇਹਨਾਂ ਦੇ, ਬਜ਼ੁਰਗ ਆ, ਉਹਨਾਂ ਦੇ ਕਾਫੀ ਸੱਟ ਲੱਗੀ ਹੈ। ਤਾਂ ਵਾਈਫ ਇਹਨਾਂ ਦੀ, ਉਹਨਾਂ ਦੇ ਬਹੁਤ ਸੱਟ ਲੱਗੀ ਆ। ਮਾਤਾ ਤੇ ਹਸਬੈਂਡ ਦੋ ਜਿਹੜੇ ਹੋਰ ਸੀਗੇ ਬੰਦੇ, ਉਹ ਵੀ ਹੁਣ ਚੱਕ ਚੱਕ ਕੇ ਅਸੀਂ ਗੱਡੀਆਂ 'ਚ ਪਾ ਕੇ ਤਾਂ ਸਿਵਲ ਹਸਪੀਟਲ ਭੇਜੇ।
ਇਹ ਹੋਇਆ ਹਾਦਸਾ ਕਿੱਦਾਂ ਜੀ, ਕੁਝ ਪਤਾ ਚੱਲਿਆ?
ਇਦਾਂ ਨਹੀਂ ਭਾਜੀ ਕਿ ਗੱਡੀ ਸਿੱਧੀ ਆ ਕੇ ਪਿੱਛੋਂ ਵੱਜੀ ਆ ਬੱਸ ਦੇ ਵਿੱਚ ਨਾ। ਬੱਸ ਮੇਬੀ ਸ਼ਾਇਦ ਖੜੀ ਹੋ ਗਈ, ਉਹਨੇ ਬ੍ਰੇਕ ਲਾਤੀ ਹੈ, ਜੋ ਵੀ ਹੋਇਆ ਇਹ ਨਹੀਂ ਪੂਰਾ ਪਤਾ ਨਾ।
ਤੇ ਤੁਸੀਂ ਕਿੱਥੋਂ ਕਿੱਥੇ, ਮਤਲਬ ਕਿ ਇਹ ਬੰਦੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ?
ਇਹ ਭਾਜੀ ਮੇਬੀ ਲੁਧਿਆਣੇ ਜਾਂਦੇ ਹੋਣੇ, ਲੁਧਿਆਣਾ ਨੰਬਰ ਗੱਡੀ ਹੈ ਜੀ। ਬੱਸ ਦਾ ਨੰਬਰ ਐਮਪੀ ਦੀ ਬੱਸ ਆ, ਤਾਂ ਉਹ MP ਦੀ ਹੈ।
ਇਹ ਖੜੀ ਬੱਸ ਦੇ ਵਿੱਚ ਇਹਨਾਂ ਨੇ ਮਾਰਿਆ?
ਖੜੀ ਮੇਬੀ ਭਾਜੀ, ਇਹ ਪੱਕਾ ਨਹੀਂ ਕਹਿ ਸਕਦਾ ਕਿ ਖੜੀ ਬੱਸ 'ਚ ਵੱਜਿਆ ਕਿ ਬੱਸ ਨੇ ਬਿਲਕੁਲ ਹੌਲੀ ਕਰਕੇ ਸਾਈਡ ਤੇ ਕਰ ਲਈ ਸੀ ਕਿ ਇਹਨਾਂ ਨੂੰ ਰਾਹ ਨਹੀਂ ਮਿਲਿਆ।
ਮੈਂ ਜਗਤਾਰ ਸਿੰਘ ਬੋਲ ਰਿਹਾ ਜੀ। ਇਹ ਗੱਡੀ ਇੱਥੇ ਬੱਸ ਖੜੀ ਸੀਗੀ ਤੇ ਸਵਾਰੀ ਜਿਹੜੀ ਆ 1131, ਇਹ ਲੁਧਿਆਣੇ ਦਾ ਨੰਬਰ ਹੈ ਜੀ। ਤੇ ਇਹ ਗੱਡੀ ਖੜੀ ਸੀਗੀ, ਇਹਦੇ ਵਿੱਚ ਲਿਆ ਕੇ ਠਾਹ ਚਾਰੇ ਵੱਜ ਗਏ। ਨੀਂਦ ਆ ਗਈ ਜਾਂ ਕਿੱਦਾਂ ਭੁਲੇਖਾ ਲੱਗ ਗਿਆ ਵੀ ਗੱਡੀ ਜਾਂਦੀ ਹੋਊਗੀ।
ਸਰ, ਸਵਾਰੀਆਂ ਕਿੱਦਾਂ?
ਸਵਾਰੀਆਂ ਜੀ ਇਹਦੇ ਵਿੱਚ ਬਜ਼ੁਰਗ ਸੀਗੇ, ਉਹਨਾਂ ਦੀ ਤਾਂ ਮੌਕੇ ਤੇ ਡੈਥ ਹੋ ਗਈ ਆ। ਜਿਹੜੀ ਨਾਲ ਸਾਹਮਣੇ ਲੇਡੀ ਬੈਠੀ ਸੀਗੀ ਪਿੱਛੇ, ਉਹਦੀ ਖੋਪੜੀ ਲਹਿ ਗਈ ਆ ਤੇ ਲੜਕੀਆਂ ਦੇ ਇੱਕ ਦੇ ਸਿਰ 'ਚ ਵੱਜੀ ਹੈ ਤੇ ਕਾਫੀ ਸਾਰਾ ਨੁਕਸਾਨ ਹੋ ਗਿਆ ਤੇ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਲੈ ਗਏ ਆ ਤੇ ਹਲੇ ਬਾਕੀ ਦੀ ਕਾਰਵਾਈ ਆ।
ਆਪਣਾ ਗੁੱਡ ਨੇਮ ਕੀ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਮੈਂ ਵੀ ਬਾਅਦ ਚ ਹੀ ਆਇਆ, ਪਹਿਲਾਂ ਨਹੀਂ ਮੌਕੇ ਤੇ ਨਹੀਂ ਸੀ। ਇਹ ਜੋ ਜਾਣਕਾਰੀ ਇੱਥੋਂ ਮਿਲੀ ਹੈ ਉਹ ਮੈਂ ਤੁਹਾਨੂੰ ਬਿਆਨ ਕਰ ਦਿੱਤੀ ਹੈ।
ਮੈਂ EMT Sukhmanjit Singh.
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਦੀ ਜਾਣਕਾਰੀ ਦਿਓ।
ਇਹ ਸਰ ਇੱਕ ਐਕਸੀਡੈਂਟ ਹੋਇਆ ਸੀਗਾ ਚੱਕ ਹਕੀਮ ਦੇ ਕੋਲੇ ਤੇ ਮਤਲਬ ਦੋ ਪੇਸ਼ੈਂਟ ਸੀਗੇ, ਅਸੀਂ ਤੇ ਉਹਨਾਂ ਵਿੱਚ ਇੱਕ ਪੇਸ਼ੈਂਟ ਨੂੰ ਅਸੀਂ ਲੈ ਕੇ ਆਏ ਜਿਨ੍ਹਾਂ ਦੀ ਮਤਲਬ ਮੌਕੇ ਤੇ ਇੱਥੇ ਡੈਥ ਹੋ ਗਈ ਆ, ਡਾਕਟਰ ਨੇ ਡਿਕਲੇਅਰ ਕਰ ਦਿੱਤਾ ਉਹਨਾਂ ਨੂੰ।
ਸਰ, ਇਹ ਹੋਇਆ ਕਿਸ ਕਿਸ ਚੀਜ਼ ਦੇ ਵਿੱਚ?
ਸਰ, ਬੱਸ ਖੜੀ ਸੀ, ਉਹਦੇ ਵਿੱਚ ਜਾ ਕੇ ਲੱਗੀ ਇਹਨਾਂ ਦੀ ਗੱਡੀ।
ਤੇ ਸਵਾਰੀਆਂ ਕਿੱਦਾਂ ਜੀ?
ਸਵਾਰੀਆਂ ਸਰ ਠੀਕ ਨੇ। ਇਹ ਪੇਸ਼ੈਂਟ ਨੂੰ ਜਿੰਨਾ ਜਿਹੜੇ ਗੱਡੀ ਦੇ ਵਿੱਚ ਸੀਗੇ, ਇਹਨਾਂ ਦਾ ਕਾਫੀ ਨੁਕਸਾਨ ਹੋਇਆ ਜੀ।
ਕਿੰਨੇ ਕੁ ਬੰਦੇ ਇਹਨਾਂ ਦੀ ਡੈਥ ਵਗੈਰਾ ਹੋਈ ਹੈ?
ਸਰ, ਦੋ ਪੇਸ਼ੈਂਟ ਆ, ਇੱਕ ਲੇਡੀਜ਼ ਇੱਕ ਜੈਂਟਸ ਹੈ ਜੀ।
ਕੋਈ ਨਾਮ ਵਗੈਰਾ ਪਤਾ?
ਨਹੀਂ, ਨਾਮ ਨਹੀਂ ਅਜੇ ਪਤਾ ਲੱਗਾ।
ਕਿੱਥੇ ਦੇ ਰਹਿਣ ਵਾਲੇ, ਕੁਝ ਪਤਾ?
ਨਹੀਂ ਸਰ, ਅਜੇ ਇਹ ਵੀ ਨਹੀਂ ਕੁਝ ਪਤਾ ਲੱਗਾ।
ਕਿੱਥੋਂ ਕਿੱਥੇ ਜਾ ਰਹੀ ਸੀ ਗੱਡੀ, ਕੁਝ ਪਤਾ?
ਇਹ ਲੁਧਿਆਣਾ ਸਾਈਡ ਜਾ ਰਹੇ ਸੀਗੇ ਸਰ।
ਮੈਡਮ, ਡੀ ਮਾਰਟ ਦੇ ਕੋਲ ਐਕਸੀਡੈਂਟ ਹੋਇਆ, ਕੀ ਹੈਗਾ ਵਾ?
ਸਾਡੇ ਪਾਸ ਇੱਕ RSA ਦਾ ਕੇਸ ਆਇਆ ਸੀਗਾ, ਪੂਰੀ ਫੈਮਿਲੀ ਇਨਵੋਲਵਡ ਹੈ ਇਹਦੇ ਵਿੱਚ। ਉਹਦੇ ਵਿੱਚੋਂ ਦੋ ਬ੍ਰੌਟ ਡੈਡ ਸੀਗੇ, ਇੱਕ ਪੇਸ਼ੈਂਟ ਸਿਕ ਸੀਗੀ, ਉਹਨੂੰ ਰੈਫਰ ਕੀਤਾ ਹੈ ਅੱਗੇ। ਬਾਕੀ ਜੋ ਪੇਸ਼ੈਂਟਸ ਹੈਗੇ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ।
ਜਿਹਨਾਂ ਡੈਥ ਹੋਈ ਹੈ ਉਹਨਾਂ ਕੀ ਨਾਮ ਆ?
ਇੱਕ ਹੈਗੀ ਗਗਨਦੀਪ ਕੌਰ ਔਰ ਇੱਕ ਹੈਗਾ ਪ੍ਰੀਤਪਾਲ ਸਿੰਘ।
ਕਿੰਨੀ ਕਿੰਨੀ ਉਮਰ?
ਗਗਨਦੀਪ ਦੀ ਹੈਗੀ ਹੈ 28 ਸਾਲ ਔਰ ਪ੍ਰੀਤਪਾਲ ਦੀ ਹੈਗੀ ਹੈ 70।
ਰੈਫਰ ਕਿੰਨੇ ਕੀਤੇ?
ਰੈਫਰ ਇੱਕ ਕੀਤੀ ਹੈਗੀ ਲੇਡੀ।
ਹਾਂਜੀ?
ਇੱਕ ਲੇਡੀ ਰੈਫਰ ਕੀਤੀ ਹੈਗੀ ਹੈ।
ਇਹ ਪਤਾ ਲੱਗਾ ਕਿੱਦਾਂ ਹੋਇਆ ਹਾਦਸਾ?
ਡੀ ਮਾਰਟ ਦੇ ਕੋਲ ਹੋਇਆ ਹੈ। ਗੱਡੀ ਜੋ ਹੈ ਬੱਸ ਵਿੱਚ ਟੱਕਰ ਵੱਜ ਗਈ ਹੈ ਗੱਡੀ ਦੀ।